ਅੱਜ ਦੇ ਇਸ ਠਾਠਾਂ ਮਾਰਦੇ ਇਕੱਠ ਵਿੱਚ ਵਿਰਾਜਮਾਨ ਸਾਰੀ ਸਤਿਕਾਰਯੋਗ ਹਾਜ਼ਰੀਨ, ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ Punjab ਪ੍ਰਦੇਸ਼ Congress ਦੇ ਪ੍ਰੈਜ਼ੀਡੈਂਟ ਰਾਜਾ ਵੜਿੰਗ ਜੀ, ਲੀਡਰ ਆਫ ਆਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ, ਸਮਾਂ ਬਚਾਉਣ ਵਾਸਤੇ ਇੱਕ ਤੋਂ ਇੱਕ ਸਾਡੇ ਸਤਿਕਾਰਯੋਗ ਸੀਨੀਅਰ Congress ਦੇ ਲੀਡਰਸ, ਐਮਐਲਏਜ਼, ਐਕਸ ਮਿਨਿਸਟਰਸ, ਜ਼ਿਲ੍ਹੇ ਦੇ ਪ੍ਰਧਾਨ ਸਾਹਿਬ, ਤੁਹਾਡੇ ਮੋਗੇ ਦੇ ਚਾਰੇ ਸੀਟਾਂ ਦੇ ਸਤਿਕਾਰਯੋਗ ਜਿਹੜੇ ਆਗੂ ਨੇ, ਕਾਕਾ ਲੋਹਗੜ੍ਹ ਸਾਹਿਬ ਐਕਸ ਐਮਐਲਏ, ਮਾਲਵਿਕਾ ਸੂਦ ਸਾਡੀ ਭੈਣ, ਭੁਪਿੰਦਰ ਸਿੰਘ ਸਾਹੋਕੇ ਔਰ ਜਗਸੀਰ ਸਿੰਘ ਅਤੇ ਜੋ ਹੋਰ ਸਟੇਜ ਉੱਪਰ ਸਾਰੇ ਦਰਜਾ ਬਦਰਜਾ ਬੈਠੇ ਨੇ, ਮੈਂ ਸਭ ਦਾ ਬਹੁਤ ਮਸ਼ਕੂਰ ਹਾਂ। ਗੱਲ ਸੰਵਿਧਾਨ ਦੀ ਹੋ ਰਹੀ ਮੇਰੇ ਵੀਰੋ। ਪਹਿਲੀ ਗੱਲ ਤਾਂ ਅੱਛੀ ਤਰ੍ਹਾਂ ਸਮਝੋ ਕਿ ਅੱਜ ਦੇਸ਼ ਵਿੱਚ ਹੀ ਸੰਵਿਧਾਨ ਦੀਆਂ ਧੱਜੀਆਂ ਉਡਾ ਦਿੱਤੀਆਂ ਗਈਆਂ। ਕੱਲਾ ਇੱਕ ਬੰਦਾ ਵਾ ਜਿਹੜਾ ਦਮ ਰੱਖ ਕੇ ਲੜਾਈ ਲੜ ਰਿਹਾ, ਉਹ ਹੈ ਰਾਹੁਲ ਗਾਂਧੀ, ਸਾਡਾ ਲੀਡਰ ਆਫ ਆਪੋਜੀਸ਼ਨ ਦੇਸ਼ ਪੱਧਰ ਦੇ ਉੱਤੇ, ਜਿਹੜਾ ਮੋਦੀ ਦੀ ਤਾਨਾਸ਼ਾਹੀ ਦੇ ਖਿਲਾਫ ਲੜ ਰਿਹਾ। ਚਾਰ ਇੰਪੋਰਟੈਂਟ ਥੰਮ ਗਿਣੇ ਗਏ ਨੇ ਜਮਹੂਰੀਅਤ ਦੇ, ਜਿਨ੍ਹਾਂ ਵਿੱਚ ਆਪਾਂ ਕਹਿੰਦੇ ਪਾਰਲੀਮੈਂਟ ਇੱਕ ਥੰਮ ਆ, ਜਿਹੜੀ ਅਫਸਰਸ਼ਾਹੀ ਐਗਜ਼ੈਕਟਿਵ ਇੱਕ ਥੰਮ ਆ, ਜਿਹੜਾ media ਤੇ ਪ੍ਰੈਸ ਇੱਕ ਥੰਮ ਆ, ਤੇ ਇੱਕ ਜਿਹੜਾ ਜੱਜਾਂ ਦੀ ਪ੍ਰਣਾਲੀ ਜੁਡੀਸ਼ਰੀ ਇੱਕ ਥੰਮ ਆ। ਅੱਜ ਕੀ ਹੋ ਰਿਹਾ ਵਾ ਕਿ ਸਾਰੇ ਥੰਮ ਬੀਜੇਪੀ ਦੀ ਕੇਂਦਰ ਸਰਕਾਰ ਨੇ ਹਾਈਜੈਕ ਕਰ ਲਏ ਨੇ। ਅਗਰ ਕੋਈ ਮਾੜਾ ਮੋਟਾ ਬਚਿਆ ਜਿੱਥੇ ਥੋੜਾ ਬਹੁਤਾ ਇਨਸਾਫ ਦੀ ਕਿਰਨ ਨਜ਼ਰ ਆ ਰਹੀ ਆ, ਉਹ ਕੇਵਲ ਸੁਪਰੀਮ ਕੋਰਟ ਆਫ ਇੰਡੀਆ ਵਾ। ਥੱਲੇ ਜੱਜਸ ਵੀ ਵਿਚਾਰੇ ਛੋਟੀ ਛੋਟੀ ਗੱਲ ਤੋਂ, ਛੋਟੀ ਛੋਟੀ ਰਿਲੀਫ ਦੇਣ ਤੋਂ ਡਰਦੇ ਨੇ। media ਬਹੁਤ ਬੁਰੀ ਤਰ੍ਹਾਂ ਨਾਲ, ਗੋਦੀ media ਸਾਰੀ ਦੁਨੀਆ ਜਾਣਦੀ ਆ, ਜੋ ਸਰਕਾਰ ਫੀਡ ਕਰਦੀ ਆ ਉਹੀ ਛਾਪਿਆ ਜਾਂਦਾ, ਆਪੋਜੀਸ਼ਨ ਨੂੰ ਬਲੈਕ ਆਊਟ ਕੀਤਾ ਜਾਂਦਾ। ਅੱਗੇ ਅਫਸਰਸ਼ਾਹੀ ਗੋਡੇ ਟੇਕ ਚੁੱਕੀ ਆ, ਉਹਨਾਂ ਦੀ ਕੋਈ ਰੀੜ੍ਹ ਦੀ ਹੱਡੀ ਨਹੀਂ, ਕਿਤੇ ਇਨਸਾਫ ਦੇਣ ਜੋਗੇ ਨਹੀਂਗੇ, ਚਾਹੇ ਕੋਈ ਵੱਡੇ ਤੋਂ ਵੱਡਾ ਆਈਏਐਸ ਅਫਸਰ ਆ ਤੇ ਚਾਹੇ ਕੋਈ ਵੱਡੇ ਤੋਂ ਵੱਡਾ ਆਈਪੀਐਸ ਅਫਸਰ ਆ। ਅਗਲਾ ਤੁਹਾਡਾ ਆ ਗਿਆ ਜਿਹੜਾ ਪਾਰਲੀਮੈਂਟ ਆ। ਤੁਸੀਂ ਸਾਰੇ ਦੇਖ ਰਹੇ ਹੋ ਕਿ ਪਾਰਲੀਮੈਂਟ ਕਿਵੇਂ ਰਾਹੁਲ ਗਾਂਧੀ ਦੀ ਗੱਲ ਨੂੰ ਦਬਾਇਆ ਜਾ ਰਿਹਾ, ਕੁਚਲਿਆ, ਕਿਵੇਂ ਬੀਜੇਪੀ ਦੇ ਜਿਹੜੇ ਟ੍ਰੈਜਰੀ ਬੈਂਚਸ ਸਪੀਕਰ ਸਮੇਤ ਪੱਖਪਾਤ ਕਰਕੇ ਇਸ ਦੇਸ਼ ਦੀ ਜਿਹੜਾ ਸੰਵਿਧਾਨ ਬਾਬਾ ਸਾਹਿਬ ਅੰਬੇਦਕਰ ਦਾ ਬਣਾਇਆ ਗਿਆ, ਉਹਨੂੰ ਪੈਰਾਂ ਥੱਲੇ ਰੌਂਦਿਆ ਜਾ ਰਿਹਾ। ਸਾਰੇ ਵੱਡੇ ਜਿਹੜੇ ਇੰਸਟੀਟਿਊਸ਼ਨ ਨੇ, ਚਾਹੇ ਉਹ ਚੋਣ commission, Election Commission of India, ਉਹ ਇਹਨਾਂ ਦੇ ਨਾਲ ਰਲ ਕੇ, ਆ ਹੁਣ ਬਿਹਾਰ ਦੀ ਇਲੈਕਸ਼ਨ ਆ ਰਹੀ ਆ, ਇੱਕ ਬਹੁਤ ਵੱਡਾ ਸਪੈਸ਼ਲ ਇੰਟੈਂਸਿਵ ਸਰਵੇ ਆਰਡਰ ਕਰਤਾ 4-5 ਕਰੋੜ ਵੋਟਾਂ ਕੱਟ ਦੇਣਗੇ। ਪਿੱਛੇ ਮਹਾਰਾਸ਼ਟਰ ਦੀ ਇਲੈਕਸ਼ਨ ਹੋ ਕੇ ਹਟੀ ਆ, ਉੱਥੇ ਹਰ ਹਲਕੇ ਦੇ ਵਿੱਚ ਅਸੈਂਬਲੀ 'ਚ ਲਗਭਗ 15-15, 20-20, 25-25 ਹਜ਼ਾਰ, 10-10 ਹਜ਼ਾਰ ਲਾਸਟ ਮਿੰਟ ਤੇ ਵੋਟ ਜਿਹੜੀ ਆ ਉਹ ਕੱਟ ਦਿੱਤੀ ਤੇ ਨਵੀਆਂ ਬਣਾਈਆਂ ਗਈਆਂ। ਇਲੈਕਸ਼ਨ ਕਮਿਸ਼ਨ ਮਿਲੀ ਭੁਗਤ ਵਿੱਚ ਆ ਗਿਆ ਮੇਰੇ ਵੀਰੋ। ਇਸੇ ਤਰ੍ਹਾਂ ਹੀ ਸੀਬੀਆਈ ਤੇ ਈਡੀ, ਦੇਖੋ, ਸੀਬੀਆਈ ਤੇ ਈਡੀ ਦਾ ਮਕਸਦ ਹੈ ਕਿ ਜਿਹੜੇ ਲੋਕ ਕਾਰੋਬਾਰੀ ਨੇ, ਜਿਹੜੇ ਇਸ ਦੇਸ਼ ਦੇ ਖਜ਼ਾਨੇ ਦੀ ਲੁੱਟ ਕਰ ਰਹੇ ਨੇ, ਫਾਈਨੈਂਸ਼ੀਅਲ ਇਕਨੋਮਿਕ ਫਰਾਡ ਕਰ ਰਹੇ ਨੇ, ਧੋਖਾਧੜੀ ਕਰ ਰਹੇ ਨੇ, ਇਹ ਸੀਬੀਆਈ ਤੇ ਈਡੀ ਉਹਨਾਂ ਲਈ ਬਣੀ ਆ। ਪਰ ਕਿੱਥੇ ਵਰਤੀ ਜਾ ਰਹੀ ਆ? ਜਿੰਨੇ ਉੱਤੋਂ ਸ਼ੁਰੂ ਕਰ ਲਓ ਜੰਮੂ ਕਸ਼ਮੀਰ ਤੋਂ, ਜਿੰਨੇ ਉੱਥੋਂ ਲੈ ਕੇ ਥੱਲੇ ਤਾਮਿਲਨਾਡੂ ਤੱਕ ਜਿਹੜੇ ਵਿਰੋਧੀ ਧਿਰ ਦੇ ਲੀਡਰ ਨੇ, ਸਾਰਿਆਂ ਤੇ ਸੀਬੀਆਈ ਤੇ ਈਡੀ ਦਾ ਪਰਚਾ। ਕੱਲ੍ਹ ਪਰਸੋਂ ਭੂਪੇਸ਼ ਬਘੇਲ, ਫਾਰਮਰ ਚੀਫ ਮਿਨਿਸਟਰ ਛੱਤੀਸਗੜ੍ਹ, ਕਿਉਂਕਿ Punjab ਦੇ ਇੰਚਾਰਜ ਨੇ ਔਰ Punjab ਦੀ ਇਲੈਕਸ਼ਨ 2027 ਚ ਹੋਣ ਜਾ ਰਹੀ ਆ, ਉਹਨੂੰ ਦਬਾਉਣ ਵਾਸਤੇ ਕੱਲ੍ਹ ਉਹਦੇ ਨੌਜਵਾਨ ਬੱਚੇ ਨੂੰ, ਮੁੰਡੇ ਨੂੰ ਅਰੈਸਟ ਕਰ ਲਿਆ। ਤੁਹਾਨੂੰ ਲੱਗਦਾ ਮੈਂ ਕੋਈ ਕਾਰੋਬਾਰੀ ਹਾਂ? ਤੁਹਾਨੂੰ ਲੱਗਦਾ ਮੈਂ ਕੋਈ ਧੋਖਾਧੜੀ ਕਰਦਾ, ਕੋਈ ਗਲਤ ਕੰਮ ਕਰਦਾ? ਅਸੀਂ ਤਾਂ ਖੇਤੀਬਾੜੀ ਕਰਨ ਵਾਲੇ ਬੰਦੇ। ਮੇਰੇ ਤੇ ਵੀ ਈਡੀ ਦਾ ਪਰਚਾ ਦਰਜ ਕਰਕੇ ਮੈਨੂੰ ਪਟਿਆਲੇ ਜੇਲ੍ਹ ਦੇ ਵਿੱਚ ਰੱਖਿਆ ਗਿਆ। ਮਕਸਦ ਕੀ ਆ? ਕਿ ਸੀਬੀਆਈ ਤੇ ਈਡੀ ਦੇ ਜ਼ਰੀਏ ਜੋ ਦੇਸ਼ ਵਿੱਚ ਆਵਾਜ਼ ਉੱਠਦੀ ਸਰਕਾਰ ਦੇ ਖਿਲਾਫ, ਇਹਨੂੰ ਕੁਚਲਿਆ ਜਾਵੇ, ਇਹਨੂੰ ਰੌਂਦਿਆ ਜਾਵੇ, ਇਹਨਾਂ ਦੇ ਪਰਚੇ ਦਰਜ ਕਰੋ। ਕਿਸੇ ਬੀਜੇਪੀ ਦੇ ਅਧਿਕਾਰੀ ਤੇ, ਜਿਹੜੇ ਵੱਡੇ ਵੱਡੇ ਕਾਰੋਬਾਰੀ ਨੇ, ਇੰਡਸਟਰੀਅਲਿਸਟ ਨੇ, ਜਿਹੜੇ ਵਪਾਰ ਦੀ ਪਾਰਟੀ ਆ, ਇੱਕ ਬੰਦੇ ਦੇ ਉੱਤੇ ਸੀਬੀਆਈ ਈਡੀ ਨੇ ਪਰਚਾ ਦਰਜ ਨਹੀਂ ਕੀਤਾ, ਇੱਕ ਬੰਦੇ ਨੇ ਮੇਰੇ ਵੀਰੋ। ਅਡਾਨੀ ਤੇ ਅੰਬਾਨੀ, ਜਿਹੜੇ ਇਸ ਦੇਸ਼ ਦੇ ਵੱਡੇ, ਬਹੁਤ ਵੱਡੇ ਕਾਰਪੋਰੇਟ ਘਰਾਣੇ ਨੇ, ਉਹ ਇਸ ਦੇਸ਼ ਦੀ ਰਾਜਨੀਤੀ ਨੂੰ ਚਲਾ ਰਹੇ ਨੇ।